ਵਿਚ ਸਰਦਾਰ ਸਰਪਜੀਤ ਸਿੰਘ ਜੀ ਖਾਲਸਾ ਜਿਹੜੇ ਮੈਂਬਰ ਪਾਰਲੀਮੈਂਟ ਚੁਣੇ ਗਏ ਫਰੀਦਕੋਟ ਹਲਕੇ ਤੋਂ ਭਾਈ ਅਮਰਿਤਪਾਲ ਸਿੰਘ ਜੀ ਦੇ ਪਿਤਾ ਜੀ ਜਿਹੜੇ ਮੈਂਬਰ ਪਾਰਲੀਮੈਂਟ ਭਾਈ ਅਮਰਿਤਪਾਲ ਸਿੰਘ ਜੀ ਨੂੰ ਖਡੂਰ ਸਾਹਿਬ ਦੀ ਸੰਗਤ ਨੇ ਬਹੁਤ ਵੱਡਾ ਫਤਵਾ ਦੇ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਅੱਜ ਗੁਰਦੁਆਰਾ ਬੰਗਲਾ ਸਾਹਿਬ ਜਿੱਥੇ ਨਕਮਸਤਕ ਹੋਣ ਆਏ ਨੇ ਕਿਉਂਕਿ ਕੱਲ ਜਿਹੜਾ ਭਾਈ ਅਮਰਿਤਪਾਲ ਸਿੰਘ ਜੀ ਨੂੰ ਪਾਰਲੀਮੈਂਟ ਦੇ ਵਿੱਚ ਲਿਆ ਕੇ ਆਪਣੇ ਵਿਧਿ ਵਿਧਾਨ ਦੇ ਨਾਲ ਜਿਹੜਾ ਸੰਵਿਧਾਨ ਦੇ ਤਹਿਤ ਸੋਚੁਕਾਈ ਜਾਣੀ ਹੈ ਇਹ ਇੱਕ ਬਹੁਤ ਵੱਡੀ ਖੁਸ਼ੀ ਦੀ ਲਹਿਰ ਹੈ ਖਡੂਰ ਸਾਹਿਬ ਹਲਕੇ ਦੀ ਔਰ ਇੱਥੇ ਗੁਰੂ ਨੂੰ ਦਿੱਤੇ ਧੰਨਵਾਦ ਕਰਨ ਵਸੇ ਨਕਮਸਤਕ ਹੁਣ ਆਏ ਨੇ ਅਸੀਂ ਆਇਆ ਇਹਨਾਂ ਨੂੰ ਸਾਰਿਆਂ ਨੂੰ ਆਇਆ ਨੂੰ ਜੀ ਆਇਆਂ ਕਹਿੰਦੇ ਆ ਔਰ ਆਸ ਕਰਦੇ ਆ ਕਿ ਜਿਸ ਤਰੀਕੇ ਦੇ ਨਾਲ ਪੰਜਾਬ ਦੇ ਇਹ ਦੋ ਹਲਕੇ ਨੇ ਇਹ ਦੋ ਪਾਰਲੀਮੈਂਟ ਕੌਨਸਟਿਟੂਐਂਸੀ ਨੇ ਇੱਕ ਪੰਥਕ ਜਜ਼ਬਾ ਦਿਖਾਉਂਦੇ ਹੋਏ ਪੰਥ ਚੈਰੇ ਨੂੰ ਅੱਗੇ ਲਿਆਇਆ ਐ ਐਸੀ ਤਰੀਕੇ ਦੇ ਨਾਲ ਅੱਜ ਪੂਰਾ ਪੰਜਾਬ ਜਿਹੜਾ ਹੈ ਇਹ ਦੇਖ ਰਿਹਾ ਕਿ ਪੰਥ ਦੀ ਅਗਵਾਈ ਕਰਨ ਵਾਲੇ ਪੰਥ ਨੂੰ ਵੱਡੀ ਸੇਧ ਦੇਣ ਵਾਲੇ ਲੋਕਾਂ ਨੂੰ ਅੱਗੇ ਲੈ ਕੇ ਆਇਆ ਜਾਏ ਔਰ ਇਹਨਾਂ ਸਾਰਿਆਂ ਦਾ ਅਸੀਂ ਜਿੱਥੇ ਜੀ ਆਇਆਂ ਕਹਿੰਦੇ ਆ ਸਰਦਾਰ ਭਾਈ ਸਾਹਿਬ ਭਾਈ ਸਿੰਘ ਸਾਹਿਬ ਜਸਬੀਰ ਸਿੰਘ ਜੀ ਰੋਡੇ ਜੀ ਉਹਨਾਂ ਦਾ ਧੰਨਵਾਦ ਕਰਦੇ ਆ ਕਿ ਇਹਨਾਂ ਨੇ ਹਮੇਸ਼ਾ ਸੰਗਤਾਂ ਨੂੰ ਪੰਥ ਦੀ ਪੰਥ ਨੂੰ ਅੱਗੇ ਰੱਖਿਆ ਔਰ ਹਰ ਵੱਡੀ ਲੜਾਈ ਦੇ ਵਿੱਚ ਹਰ ਸੰਘਰਸ਼ ਦੇ ਵਿੱਚ ਅੱਗੇ ਰਹੇ ਨੇ ਨਾਲ ਹੀ ਇਹਨਾਂ ਦੇ ਸਰਦਾਰ ਚਰਨਜੀਤ ਸਿੰਘ ਜੀ ਹੋਣਾ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨੇ ਭਾਈ ਸਾਹਿਬ ਹੋਣਾ ਦੇ ਚਾਚਾ ਜੀ ਭਾਈ ਗੁਰਸੇਵਿਕ ਸਿੰਘ ਜੀ ਜਵਾਰ ਸਿੰਘ ਵਾਲਾ ਲੋ ਆਏ ਨੇ ਇਹ ਸਾਰੀ ਜਿਹੜੀ ਟੀਮ ਹੈ ਇੱਕ ਬਹੁਤ ਵੱਡਾ ਜਜ਼ਬਾ ਰੱਖਦੀ ਹੈ ਔਰ ਇਹਨਾਂ ਕਰਕੇ ਅੱਜ ਪੰਚ ਦੇ ਵਿੱਚ ਔਰ ਖਾਸ ਤੌਰ ਤੇ ਮੈਂ ਕਹਿ ਸਕਦਾ ਪੰਜਾਬ ਦੇ ਵਿੱਚ ਇੱਕ ਨਵਾਂ ਰਿਵਲੂਸ਼ਨ ਆਇਆ ਸੋ ਮੈਂ ਸਾਰਿਆਂ ਨੂੰ ਆਏ ਹੋਣਾ ਜੀ ਆਇਆਂ ਕਹਿੰਦਾ ਹਾਂ ਵਧਾਈ ਦਿੰਦਾ ਹਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਗੁਰਦੁਆਰਾ ਬੰਦਲਾ ਸਾਹਿਬ 'ਤੇ ਸਾਡੇ ਪੰਥ ਦੀਆਂ ਬਹੁਤ ਹੀ ਮਹਾਨ ਸ਼ਖਸੀਅਤਾਂ ਮੈਂਬਰ ਪਾਰਲੀਮੈਂਟ ਭਾਈ ਅਮਰਪਾਲ ਸਿੰਘ ਜੀ ਦੇ ਪਿਤਾ ਜੀ ਬਾਪੂ ਤਸੀਮ ਸਿੰਘ ਜੀ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਜੀ ਸਿੰਘ ਸਾਹਿਬ ਭਾਈ ਜਸਪੀਤ ਸਿੰਘ ਰੋਡੇ ਜੀ ਭਾਈ ਗੁਰ세ਵਕ ਸਿੰਘ ਜੀ ਜਵਾਰ ਕੇ ਭਾਈ ਅਮਰਪਾਲ ਸਿੰਘ ਦੇ ਚਾਚਾ ਜੀ ਭਾਈ ਚਰਨਜੀਤ ਸਿੰਘ ਜੀ ਮੈਂਬਰ ਐਸਪੀਸੀ ਹੋਰ ਬਹੁਤ ਸਾਰੇ ਇਹ ਸ਼ਖਸੀਅਤਾਂ ਇੱਥੇ ਪਹੁੰਚੀਆਂ ਤੇ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਸਾਰੇ ਅਹੁਦੇਦਾਰ ਤੇ ਮੈਂਬਰ ਸਾਹਿਬਾਨ ਵੱਲੋਂ ਅਸੀਂ ਇਹਨਾਂ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆਂ ਔਰ ਧੰਨਵਾਦ ਕਰਦੇ ਆਂ ਪੰਜਾਬ ਦੇ ਹਡੂਰ ਸਾਹਿਬ ਅਤੇ ਫਰੀਦਕੋਟ ਹਲਕੇ ਦੇ ਸਮੂਹ ਸੰਗਤ ਦਾ ਸਮੂਹ ਜਨਤਾ ਦਾ ਜਿਨ੍ਹਾਂ ਨੇ ਇੰਨਾ ਪਿਆਰ ਬਖਸ਼ਿਆ ਔਰ ਇਹ ਬਹੁਤ ਵੱਡੀ ਪੰਥ ਦੀ ਜਿੱਤ ਆ ਕਿਉਂਕਿ ਇਹਨਾਂ ਭਾਈ ਸਰਬਜੀਤ ਸਿੰਘ ਇਹਨਾਂ ਦੇ ਪਰਿਵਾਰ ਦੀ ਆਪਾਂ ਸਾਰੇ ਜਾਣਦੇ ਹਾਂ ਕਿ ਬਹੁਤ ਵੱਡੀ ਕੁਰਬਾਨੀ ਹੈ ਬਲੂ ਸਟਾਰ 1984 ਦੇ ਵਿੱਚ ਜੋ ਹੋਇਆ ਔਰ ਉਸ ਦਾ ਇਹ ਬਦਲਾ ਲਿਆ ਸ ਭਾਈ ਗੰਸ ਸਿੰਘ ਜੀ ਨੇ ਸ਼ੇਖ ਭਾਈ ਗੰਸ ਸਿੰਘ ਜੀ ਨੇ ਤੇ ਸੰਗਤ ਨੇ ਅੱਜ ਇਹਨਾਂ ਨੂੰ ਮਾਨ ਬਖਸ਼ਿਆ ਦੂਸਰੇ ਪਾਸੇ ਭਾਈ ਅਮਰਪਾਲ ਸਿੰਘ ਜਿਹੜੇ ਕਿ ਪੰਜਾਬ ਦੇ ਹੱਕਾਂ ਦੇ ਲਈ ਅਤੇ ਸਿੱਖ ਪੰਥ ਦੇ ਲਈ ਜੋ ਸੰਘਰਸ਼ ਕਰ ਰਹੇ ਸਨ ਉਹਨਾਂ ਦੇ ਲਈ ਬਹੁਤ ਵੱਡਾ ਫਤਵਾ ਜਿਹੜਾ ਸੰਗਤ ਨੇ ਦਿੱਤਾ ਸੋ ਅਸੀਂ ਦਿੱਤੇ ਉਹਨਾਂ ਸਾਰੀ ਸੰਗਤ ਦਾ ਧੰਨਵਾਦ ਕਰਦੇ ਹਾਂ ਉਥੇ ਇੱਕ ਵਾਰੀ ਫੇਰ ਦਿੱਲੀ ਸੇਕ ਗੁਰਦੁਆਰਾ ਕਪੰਧਰ ਕਮੇਟੀ ਵੱਲੋਂ ਇਹਨਾਂ ਸਾਰਿਆਂ ਦਾ ਆਉਣ ਦਾ ਬਹੁਤ-ਬਹੁਤ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲੋ ਜੀ ਲੋ ਕਾਲ ਸਾਹਿਬ ਵਾਹਿਗੁਰੂ ਜੀ ਕਤੇ ਭਾਈ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਪਾਤਸ਼ਾਹ ਜੀ ਦਾ ਖਤਾਨ ਕੋਟ ਸ਼ੁਕਰਿਆ ਕਿ ਉਹਨਾਂ ਨੇ ਇਹ ਉਹਨਾਂ ਦੇ ਦਰਤੇ ਨ ਮੱਥਾ ਟੇਕਿਆ ਗਿਆ ਵਾਸਤੇ ਉਹਨਾਂ ਦਾ ਬਹੁਤ ਬਹੁਤ ਪ੍ਰਧਾਨਕੋਟ ਸ਼ੁਕਰ ਹੈ ਕਿ ਉਹ ਸਾਰੀ ਸਿੱਖ ਸੰਗਤ ਦੇ ਉੱਪਰ ਬੇਰਪਰਿਆ ਆਪਣਾ ਅਧ ਰੱਖਾ ਤੇ ਇਹ ਬਾਕੀ ਸੰਤਾਂ ਦਾ ਵੀ ਬਹੁਤ ਵੱਡਾ ਸਹਿਯੋਗ ਰਿਹਾ ਹੈ ਜਿਹੜੀ ਇਹ ਖੜੂਰ ਸਾਹਿਬ ਜਾਂ ਫਰੀਦਕੋਟ ਦੀ ਆਪਾਂ ਲੜਾਈ ਜਿੱਤੀ ਆ ਇਹ ਸਾਰੇ ਪੰਥ ਨੇ ਰਲ ਕੇ ਜਿੱਤੀ ਆ ਇਹ ਸਾਰੀਆਂ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੇ ਇੱਥੇ ਬਹੁਤ ਵੱਡਾ ਯੋਗਦਾਨ ਪਾਇਆ ਅਸੀਂ ਉਹਨਾਂ ਦੇ ਤਹਿ ਦਿਲ ਤੋਂ ਧੰਨਵਾਦੀਆਂ ਕਿ ਉਹਨਾਂ ਨੇ ਦਿਨ ਰਾਤ ਇੱਕ ਕਰਕੇ ਹਰ ਹਰ ਪਖ ਤੋਂ ਉਹਨਾਂ ਨੇ ਜੋ ਵੀ ਉਹ ਤੇ ਜ਼ਰੂਰ ਸੀ ਉਹ ਸਾਰੀ ਪੂਰੀ ਕਰਕੇ ਸਾਰੇ ਇੱਕ ਮੋਟ ਹੋ ਕੇ ਜਾਤ ਪਾਤ ਧਰਮ ਮਜਬਤੋਂ ਉੱਪਰ ਉੱਠ ਕੇ ਸਾਰਿਆਂ ਨੇ ਇਹ ਸਹਿਯੋਗ ਦਿੱਤਾ ਅਸੀਂ ਉਹਨਾਂ ਦਾ ਸਾਰੇ ਪੰਜਾਬ ਵਾਲਿਆਂ ਦਾ ਵਿਦੇਸ਼ਾਂ 'ਚ ਵਸਦਿਆਂ ਸਿੱਖ ਸੰਗਤਾਂ ਦਾ ਦੇਸ਼ ਵਿਦੇਸ਼ ਜਿੱਥੇ ਵੀ ਕੋਈ ਜਿੰਨਾ ਵੀ ਇੱਥੇ ਵੱਧ ਵੱਧ ਯੋਗਦਾਨ ਪਾਇਆ ਉਹਨਾਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਹਾਂ ਸੰਗਤਾਂ ਦਾ ਧੰਨਵਾਦ ਕਰਦੇ ਹਾਂ ਤੇ ਬਾਕੀ ਇਹ ਇਹ ਦਿੱਲੀ ਗੁਰਦਵਾਰਾ ਪ੍ਰਬੰਧ ਕਮੇਟੀ ਨੇ ਜੋ ਆਪਰਾਲਾ ਕੀਤਾ ਸਾਨੂੰ ਸਨਮਾਨ ਦਿੱਤਾ ਅਸੀਂ ਇਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਇੱਕ ਨਮਾਣਿਆਂ ਜਿਆਂ ਨੂੰ ਬਹੁਤ ਵੱਡਾ ਮਾਣ ਹੈ ਇਹ ਸਾਡੀਆਂ ਬਹੁਤ ਵੱਡੀਆਂ ਸਰਮੌਰ ਸੰਸਥਾਵਾਂ ਵਾਂ ਇਹਨਾਂ ਇਹਨਾਂ ਦਾ ਜੋ ਇਹਨਾਂ ਨੇ ਬਹੁਤ ਖੂਬੀ ਆਪਣਾ ਫਰਜ਼ ਨਿਭਾਇਆ ਤੇ ਇਹ ਅੱਗੇ ਵੀ ਅਸੀਂ ਉਮੀਦ ਕਰਦੇ ਹਾਂ ਕਿ ਗੁਰੂ ਮਹਾਰਾਜ ਇਹਨਾਂ ਦੇ ਸਿਰ ਤੇ ਵੀ ਮਿਹਰ ਪਰਿਆਤਰਾ ਕਿਸੇ ਕੌਮਤੀ ਵਤੋਂ ਵਾ ਸੇਵਾ ਲੈਣ ਤੇ ਹੋਰ ਵੀ ਜੋ ਸਿੱਖ ਸਿੱਖਾਂ ਦੀਆਂ ਮੰਗਾਂ ਵਾਂ ਜਾਂ ਸਿੱਖਾਂ ਦੇ ਹੱਕਾਂ ਲਈ ਜੋ ਲੜਾਈ ਇਹ ਵਤੋਂ ਵਤ ਜੋਗਦਾਨ ਪਾ ਸਕਣ ਜਿੱਦਾਂ ਸਾਡੇ ਮਸਲੇ ਆ ਬੰਦੀ ਸਿੰਘਾਂ ਦੇ ਆ ਜਾਂ ਹੋਰ ਜੋ ਇਹਦੇ ਇਹ ਡੇਵਲੂਗੜ੍ਹ ਬੈਠੇ ਆ ਜਾਂ ਹੋਰ ਜਿੱਥੇ ਵੀ ਕੋਈ ਸਿੱਖਾਂ ਨੂੰ ਧੱਕੇ ਨਾਲ ਬੰਦ ਕੀਤਾ ਗਿਆ ਉਹਦੇ ਵਾਸਤੇ ਆਪਾਂ ਨੂੰ ਸਾਰੇ ਪੰਥ ਨੂੰ ਰਲ ਮਿਲ ਕੇ ਆਵਾਜ਼ ਉਠਾ ਕੇ ਸਾਰੇ ਇਕਮੁੱਠ ਹੋ ਕੇ ਆਪਾਂ ਇਹ ਮਸਲੇ ਨੂੰ ਨਜਿੱਠੀਏ ਤਾਂ ਹੀ ਅਸੀਂ ਆਪਣੇ ਜਿੱਦਾਂ ਹੁਣ ਇਹ ਇਹ ਮਸਲਾ ਆਪਾਂ ਇਹ ਲੜਾਈ ਜਿੱਤੀਏ ਇਸੇ ਤਰ੍ਹਾਂ ਅਸੀਂ ਸਾਰੇ ਮਸਲੇ ਜਿੱਤ ਸਕਦੇ ਜੇ ਸਾਡੀ ਕੌਮ 'ਚ ਗੁਰੂ ਮਹਾਰਾਜ ਦੇ ਅੱਗੇ ਇੱਕ ਬੇਨਤੀ ਆ ਕੋ ਸਾਰੀ ਕੌਮ ਨੂੰ ਸਾਡੇ ਨੂੰ ਇੱਕ ਝੰਡੇ ਥਲੇ ਇਕੱਠਾ ਕਰਨ ਤੇ ਸਾਰੇ ਆਪਸੀ ਵੱਖ ਵਖਰੇਵੇਂ ਜਿਹੜੇ ਅਸੀਂ ਦੂਰ ਕਰਕੇ ਦਿਬ ਦਾ ਦੂਰ ਕਰੋ ਲੈ ਵਲਾਏ ਦੇ ਮਾਂ ਵਾਕਾਂ ਅਨਸਾਰ ਅਸੀਂ ਸਾਰੇ ਜਣੇ ਇਕੋ ਸਗੀਏ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਬਾਕੀ ਸਾਰੀਆਂ ਸਿੱਖ ਸੰਗਤਾਂ ਦਾ ਮੀਡੀਆ ਦਾ ਤੁਹਾਡਾ ਬਹੁਤ ਬਹੁਤ ਧੰਵਾਦ ਇਹਨਾਂ ਦਾ ਸਾਡਾ ਸਮਾਨ ਸਨਮਾਨ ਕਰਨ ਵਾਸਤੇ ਇਹਨਾਂ ਕਮੇਟੀ ਦਾ ਬਹੁਤ ਬਹੁਤ ਧੰਵਾਦ ਜੈਸੇਦਰ ਸਾਹਿਬ ਜੀ ਉਹਨਾਂ ਦਾ ਧੰਵਾਦ ਵਾਈਸ ਗੁਰਜੀਕਾ ਖਾਲਸਾ ਕੱਲ ਦਾ ਥੋੜਾ ਬਰੀਫ ਕਰ ਦਿਓ ਤੁਹਾਨੂੰ ਪਰਿਵਾਰ ਨੂੰ ਮਿਲਣ ਦੀ ਇਜਾਜ਼ਤ ਹੈ ਕਿਵੇਂ ਭਾਈ ਸਾਹਿਬ ਆਉਣਗੇ ਥੋੜੇ ਕਿੰਨੀ ਕੀ ਜਾਣਕਾਰੀ ਉਹ ਸਾਰੀ ਬਰੀਫ ਕਰ ਦਿਓ ਜੀ ਨਹੀਂ ਉਹ ਜਾਣਕਾਰੀ ਸਾਨੂੰ ਅਜੇ ਫਿਲਹਾਲ ਤੇ ਇਹਨਾਂ ਕਿ ਕੱਲ ਨੂੰ ਉਹ ਆਉਣਗੇ ਤੇ ਉਹਦੇ ਵਾਸਤੇ ਕੀ ਸ਼ਡਿਊਲ ਹੈ ਉਹ ਅਜੇ ਸਾਨੂੰ ਦੱਸਿਆ ਨਹੀਂ ਗਿਆ ਤੇ ਉਹ ਅਜੇ ਬਾਤ ਚੀ ਸਵੇਰੇ ਹੀ ਸਾਨੂੰ ਪਤਾ ਲੱਗੂਗਾ ਕਿ ਕਿੰਨੇ ਵਜੇ ਸਾਨੂੰ ਬੁਲਾਇਆ ਜਾਂਦਾ ਕਿਹਨੂੰ ਕਿਹਨੂੰ ਮਿਹਨਤ ਦਿੱਤਾ ਜਾਂਦਾ ਕਿਹਨੂੰ ਕਿਹਨੂੰ ਨਹੀਂ ਮਿਹਨਤ ਦਿੱਤਾ ਜਾਂਦਾ ਇਹ ਸਵੇਰੇ ਹੀ ਪਤਾ ਲੱਗੂਗਾ। ਕੀ 4 ਦਿਨ ਕੀ ਜੋ ਪੈਰੋਲ ਮਿਲੀ ਹੈ ਉਸ ਕੋ ਲੈ ਕੇ ਵੀ ਆਪਕੋ ਬਤਾਇਆ ਹੈ ਕਿ ਕਿਸ ਤਰੀਕੇ ਸੇ ਪੈਰੋਲ ਮਿਲੀ ਹੈ? ਨਹੀਂ ਉਹਦੇ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ ਅਸੀਂ ਜਿੱਦਾਂ ਕੱਲ ਪ੍ਰਧਾਨ ਸਾਹਿਬ ਨੇ ਵੀ ਮੰਗ ਕੀਤੀ ਸਰਕਾਰ ਤੋਂ ਅਸੀਂ ਉਹ ਕਹਿੰਨੇ ਕਿ ਪਹਿਲੀ ਗੱਲ ਤੇ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਣਾ ਚਾਹੀਦਾ ਉਹਨਾਂ ਨੂੰ ਉਹਨਾਂ ਦੀ ਟੀਮ। ਬਾਕੀ ਜੇ ਅਜੇ ਕੁਝ ਅੜਚਣਾਂ ਕੁਝ ਟਾਈਮ ਲੀ ਤੇ ਉਹਨਾਂ ਨੂੰ ਲੰਮੀ ਪ੍ਰੋਲ ਦੇ ਕੇ ਉਹਨਾਂ ਦੇ ਆਪਣੇ ਹਲਕੇ 'ਚ ਦੌਰਾ ਕਰਨ ਦਾ ਧੰਨਵਾਦ ਕਰਨ ਦਾ ਲੋਕਾਂ ਦਾ ਜਿਹੜਾ ਕਿ ਉਹਨਾਂ ਨੇ ਐਡਾ ਵੱਡਾ ਉਹਨਾਂ ਦੇ ਫਤਵਾ ਦਿੱਤਾ ਇਸ ਕਰਕੇ ਉਹਨਾਂ ਨੂੰ ਮੌਕਾ ਦਿੱਤਾ ਜਾਣਾ ਚਾਹੀਦਾ ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣਨ ਵਾਸਤੇ ਮੌਕਾ ਦਿੱਤਾ ਜਾਣਾ ਚਾਹੀਦਾ ਤੇ ਆਉਣ ਵਾਲੇ ਸੈਸ਼ਨ 'ਚ ਜੋ ਇਹ ਲੋਕ ਸਭਾ ਦਾ ਸੈਸ਼ਨ ਉਹ ਵਿੱਚ ਆਪੜੀਆਂ ਇਹ ਜਿਹੜੇ ਲੋਕਾਂ ਦੀਆਂ ਦੁੱਖ ਤਕਲੀਫ ਹੈ ਉਹ ਪਾਰਲੀਮੈਂਟ 'ਚ ਰੱਖ ਸਕਦੇ ਜਿਹੜੀ 1 ਸਾਲ ਦੀ ਪ੍ਰੋਲ ਹੋਰ ਵਧਾਈ ਹੈ ਤੁਸੀਂ ਇਹ ਕੋਸ਼ਿਸ਼ ਕੀਤੀ ਪੰਜਾਬ ਸਰਕਾਰ ਨਾਲ ਰابطਾ ਕੀਤਾ ਕਿਸ ਤਰ੍ਹਾਂ ਕਿਉਂ ਕੀਤਾ ਗਿਆ ਨੇ ਇਹ ਅਜੇ ਤੱਕ ਤੇ ਅਸੀਂ ਇਸ ਇਸ ਮਾਮਲੇ ਚ ਕਾਨੂੰਨੀ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਤੁਸੀਂ ਪਹਿਲਾਂ ਵੀ ਗੈਰ ਕਾਨੂੰਨੀ ਲਈ ਸੀ ਤੇ ਇਹਦਾ ਹੀ ਜਿਹੜਾ ਲੋਕਾਂ ਚ ਰੋਸ ਸੀ ਉਹਨਾਂ ਨੇ ਰੋਸ ਹੁਣ ਪ੍ਰਗਟ ਕੀਤਾ ਇਸ ਕਰਕੇ ਮੇਰਾ ਖਿਆਲ ਹੈ ਕਿ ਉਹਨਾਂ ਨੂੰ ਉਹਦੀ ਆਪਣੇ ਫੈਸਲੇ ਤੇ ਵਿਚਾਰ ਕਰਕੇ ਪੰਜਾਬ ਦੇ ਹਿੱਤਾਂ ਲਈ ਤੇ ਸਿੱਖੇ ਹਿੱਤਾਂ ਦਾ ਥੋੜਾ ਖਿਆਲ ਰੱਖਦੇ ਹੋਏ ਸਿੱਖ ਲੋਕਾਂ ਦੀਆਂ ਭਾਵਨਾਵਾਂ ਦਾ ਖਿਆਲ ਰੱਖਦੇ ਹੋਏ ਉਹਨਾਂ ਨੂੰ ਤੁਰੰਤ ਐਨਐਸਏ ਵਾਪਸ ਲੈ ਕੇ ਜੋ ਵੀ ਉਹਨਾਂ ਦੇ ਕੇਸ ਝੂਠੇ ਬਣਾਏ ਗਏ ਉਹਨਾਂ ਨੂੰ ਵਾਪਸ ਲੈ ਕੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਤੇ ਇਹ ਜਿਹੜਾ ਕਿ ਪੰਜਾਬ ਦੀ ਸੁੱਖ ਸ਼ਾਂਤੀ ਪੰਜਾਬ ਦੀ ਤਰੱਕੀ ਚ ਉਹ ਵੀ ਆਪਣਾ ਜੋ ਜੋਗ ਦਾ ਨਸ਼ਿਆਂ ਦੀ ਜਿਹੜੀ ਵੱਡਾ ਕਹਿਰ ਪੰਜਾਬ ਚੱਲ ਰਿਹਾ ਉਹ ਰੋਜ਼ ਕਿੰਨੇ ਨੌਜਵਾਨ ਉਹ ਨਸ਼ੇ ਦੀ ਭੇਡ ਚੜ ਰਹੇ ਆ ਮੇਰਾ ਖਿਆਲ ਹੈ ਕਿ ਸਰਕਾਰ ਨੂੰ ਜੇ ਸਿਰਦੇ ਆ ਕਿ ਨਸ਼ੇ ਵਾਸਤੇ ਤੇ ਉਹਨਾਂ ਨੂੰ ਜਲਦੀ ਜਲਦੀ ਰਿਹਾ ਕਰਕੇ ਉਹਨਾਂ ਨੂੰ ਨਸ਼ੇ ਦੇ ਖਿਲਾਫ ਜਿਹੜੀ ਜੰਗ ਉਹ ਪਹਿਲਾਂ ਲੜਦੇ ਰਹੇ ਉਹਦੇ ਚ ਉਹਨਾਂ ਨੂੰ ਲੜਨ ਵਾਸਤੇ ਮੌਕਾ ਦਿੱਤਾ ਜਾਣਾ ਹੈ ਤੇ ਸਰਕਾਰ ਨੇ ਵੀ ਸਹਿਯੋਗ ਕਰਨਾ ਚਾਹੀਦਾ ਜੇ ਐਸੇ ਪੰਜਾਬ ਨੂੰ ਬਚਾਉਣਾ ਚਾਹੁੰਦੇ ਐ ਐਸਜੀਪੀਸੀ ਤੇ ਰੋਸ ਹੈ ਤੁਹਾਨੂੰ ਕੇਟੀਐਸਜੀਐਮਸੀ ਨੇ ਤਾਂ ਬੁਲਾਇਆ ਪਰ ਉਹਨਾਂ ਨੇ ਸਾਰ ਨਹੀਂ ਲਈਓ ਭਾਈ ਅਮਰਿਤਪਾਲ ਦੇ ਖਿਲਾਫ ਵੀ ਅਕਾਲੀ ਦਲ ਦੇ ਲੀਡਰ ਬੋਲਦੇ ਰਹੇ ਆ ਨੇ ਚਲੋ ਜੀ ਜੋ ਥਮਾ ਬੀਤ ਗਿਆ ਉਹਦੇ ਵਾਸਤੇ ਆਪਾਂ ਐਸੀ ਤੇ ਅੱਜ ਵੀ ਅਪੀਲ ਕਰਦੇ ਕਿ ਸਾਰੀਆਂ ਸਾਡੀਆਂ ਸਿੱਖ ਸਤਾਵਾਂ ਜੋ ਵੀ ਆ ਸਾਰੇ ਸਿੱਖ ਪੰਥ ਨੂੰ ਇਕੱਠਾ ਹੋ ਕੇ ਹੀ ਹਮਲਾ ਮਾਰਨਾ ਚਾਹੀਦਾ ਕਿ ਜਿਹੜੇ ਸਾਡੇ ਮਸਲ ਦਰਪੇਸ਼ ਮਸਲੇ ਸਾਡੀ ਕੌਮ ਦੇ ਸਾਹਮਣੇ ਚੁਣੌਤੀਆਂ ਉਹਨਾਂ ਦਾ ਮੁਕਾਬਲਾ ਕਰ ਸਕਣ। ਖਾਲਸਾ ਜੀ ਵੈਕਿਊਮ ਹੈ ਪੰਜਾਬ ਦੇ ਵਿੱਚ ਪੰਥਕ ਸਿਆਸਤ ਨੂੰ ਲੈ ਕੇ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਖਲਾਅ ਪੈਦਾ ਹੋਇਆ ਪੰਥਕ ਔਰ ਅਕਾਲੀ ਸਿਆਸਤ ਦੇ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਉਹਨੂੰ ਭਰਨ ਦੀ ਕੋਸ਼ਿਸ਼ ਕਰੋਗੇ? ਪੋਲੀਟੀਕਲ ਪਾਰਟੀ ਜਲਦੀ ਵੇਖਣ ਨੂੰ ਮਿਲੇਗੀ ਇਸੀ ਕੋਈ ਰਾਇ ਜਾਂ ਕੋਈ ਇਸ ਤੋ ਆ ਸੋਚ ਰਹੇ ਹਾਂ ਕੁਝ ਜਿਹੜਾ ਪੰਜਾਬ ਦੇ ਵਿੱਚ ਹੋਵੇ ਨਹੀਂ ਅਸੀਂ ਤਾਂ ਸੋਚਦੇ ਹਾਂ ਕਿ ਸਾਰੇ ਪੰਥ ਨੂੰ ਇਕੱਠਾ ਹੋ ਕੇ ਕੋਈ ਇਹੋ ਜਿਹਾ ਫੈਸਲਾ ਲੈਣਾ ਚਾਹੀਦਾ ਹੈ ਕਿ ਜਿਹੜੇ ਇਹ ਸਾਰੀ ਜਿਹੜੀ ਸਿੱਖ ਗਵਾਈ ਇੱਕ ਜਗ੍ਹਾ ਹੋਵੇ ਕੋਈ ਅਕਾਲ ਤਖਤ ਦੇ ਗਵਾਈ ਚ ਹੋਵੇ ਜਾਂ ਕਿਸੇ ਵੀ ਤਰੀਕੇ ਨਾਲ ਕੋਈ ਇਹੋ ਜਿਹਾ ਹੋਣਾ ਚਾਹੀਦਾ ਕਿ ਜਿੱਥੇ ਸਾਰਾ ਪੰਥ ਇਕੱਠਾ ਹੋ ਕੇ ਤੇ ਜੋ ਵੀ ਇਹ politcal ਵੀ ਸਮਾਜਿਕ ਤੌਰ ਤੇ ਧਾਰਮਿਕ ਤੌਰ ਤੇ ਵੀ ਅਸੀਂ ਜੋ ਵੀ ਸਾਡੇ ਸਾਹਮਣੇ ਸਮੱਸਿਆਵਾਂ ਉਹਨਾਂ ਦਾ ਅਸੀਂ ਹੱਲ ਕਰ ਸਕੀਏ ਕਰ ਲੈਣ ਫਿਰ ਆਪਾਂ ਸਵਾਲ ਭਾਈ ਸਾਹਿਬ ਬ੍ਰੀਫ ਕਰ ਲੈ ਜੀ ਭਾਈ ਸਰਬਜੀਤ ਸਿੰਘ ਬ੍ਰੀਫ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਉਹ ਇਹ ਦਿੱਲੀ ਵਿੱਚ ਕੋਈ ਬੰਗਲਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਕੇ ਸਾਨੂੰ ਬੁਲਾਇਆ ਹੈ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਹਰਮੀਤ ਸਿੰਘ ਜੀ ਕਾਲਕਾ ਜੀ ਨੇ ਭਾਈ ਜਸਬੀਰ ਸਿੰਘ ਜੀ ਰੋਡੇ ਸਾਨੂੰ ਰਿ ਇਨਵਾਈਟ ਕੀਤਾ ਸੀ ਮੈਨੂੰ ਤੇ ਅਮਰਿਤਪਾਲ ਦੇ ਫਾਦਰ ਸਾਹਿਬ ਨੂੰ ਕਿ ਤੁਹਾਡਾ ਇਲੈਕਸ਼ਨਾਂ ਦੇ ਜਿੱਤੇ ਤੇ ਤੁਹਾਡਾ ਸਨਮਾਨ ਕਰਨਾ ਹੈ ਤੇ ਮੈਂ ਬਹੁਤ ਧੰਨਵਾਦੀ ਆ ਦਿੱਲੀ ਗੁਰਦੁਆਰਾ ਪਰਬਤ ਕਮੇਟੀ ਦਾ ਤੇ ਉਹਨਾਂ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਜੀ ਦਾ ਤੇ ਭਾਈ ਜਸਵੀਰ ਸਿੰਘ ਰੋਡੇ ਦਾ ਤਾਲੀ ਮੈਂ ਆਪਣੇ ਸਮੂਹ ਪੰਜਾਬੀਆਂ ਦਾ ਦੇਸ਼ ਵਿਦੇਸ਼ ਵਿੱਚ ਵੱਸਦੇ ਪੰਜਾਬੀਆਂ ਦਾ ਧੰਨਵਾਦ ਕਰਨਾ ਚਾਹੂੰਗਾ ਜਿਨ੍ਹਾਂ ਨੇ ਮੈਨੂੰ ਨਮਾਣੇ ਨੂੰ ਇੰਨਾ ਮਾਣ ਬਖਸ਼ਿਆ ਏ ਮੈਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਆ ਏ ਮੈਂ ਬਹੁਤ ਬਹੁਤ ਧੰਨਵਾਦੀ ਆ ਸਾਰਿਆਂ ਦਾ ਬਾਹਰ ਬੈਠੇ ਸਿੱਖਾਂ ਦਾ ਵੀ ਤੇ ਉਰੇ ਦੇਆਂ ਦਾ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ ਨਾਲ ਹੀ ਮੈਂ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਉਣਾ ਕਿ ਜਿਹੜੀ ਪੱਜ ਕਰਕੇ ਉਹਨਾਂ ਨੇ ਮੇਰੇ ਤੇ ਇੰਨਾ ਭਰੋਸਾ ਜਤਾਇਆ ਏ ਮੈਨੂੰ ਇੰਨਾ ਮਾਣ ਬਖਸ਼ਿਆ ਮੈਂ ਉਹਨਾਂ ਨੂੰ ਵੀ ਵਾਅਦਾ ਕਰਦਾ ਕਿ ਮੈਂ ਵੀ ਉਸ ਪੱਗ ਦੀ ਇਲਾਜ ਰੱਖੂੰਗਾ ਤੇ ਤੁਹਾਨੂੰ ਸਾਰੀ ਸਿੱਖ ਕੌਮ ਨੂੰ ਕਦੇ ਵੀ ਮੇਰੇ ਵੱਲੋਂ ਕੋਈ ਐਸੀ ਗੱਲ ਨਹੀਂ ਕਹੂੰਗੀ ਬਈ ਸਿਕੰਦਰ ਸਿਰ ਦਿਮਾ ਹੋਵੇ ਬਾਕੀ ਸਾਡੇ ਬਾਪੂ ਜੀ ਬੈਠੇ ਆ ਇਹ ਜਿਵੇਂ ਅੱਗੇ-ਅੱਗੇ ਸਾਨੂੰ ਗਾਈਡ ਕਰਨਗੇ ਅਸੀਂ ਓਵੇਂ-ਓਵੇਂ ਚੱਲਾਂਗੇ ਪਾਈ ਸਾਹਿਬ ਰਾਹੁਲ ਗਾਂਧੀ ਨੇ ਲੋਕ ਸਭਾ 'ਚ ਕਿਹਾ ਕਿ ਕਾਂਗਰਸ ਤੇ ਇੰਡੀਆ ਆਲਾਈਂ ਸ਼ਾਂਤੀ ਦਾ ਪ੍ਰਤੀਕ ਹੈ Shivji Maharaj ਦੀ ਅਬੇ ਮੁਦਰਾ ਦਾ ਜ਼ਿਕਰ ਕਰਦੇ ਉਹਨਾਂ ਨੇ ਕਿਹਾ ਕਿ ਅਸੀਂ ਅਹਿੰਸਾਵਾਦੀ ਲੋਕ ਆ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇੱਥੇ ਅਹਿੰਸਾ ਕਿੱਥੇ ਜੀ ਐਮਰਜੈਂਸੀ ਉਹਨਾਂ ਨੇ ਲਾਈ ਹੈ ਜਿਹੜਾ 84 ਦਾ ਜੈਨੋਸਾਈਟ ਹੋਇਆ ਇਹ ਨਸਲਕੁਸ਼ੀ ਹੋਈ ਹੈ ਉਹਨੂੰ ਆਪਾਂ ਦੰਗੇ ਨਹੀਂ ਕਹਿ ਸਕਦੇ ਉਹ ਦੰਗੇ ਹੈ ਵੀ ਨਹੀਂ ਸੀ ਉਹ ਨਸਲ ਖੁਸ਼ੀ ਸੀ ਸਿੱਖਾਂ ਦੀ ਜਿਹੜੀ ਕਾਂਗਰਸ ਨੇ ਕੀਤੀ ਹੈ ਤੇ ਉਸ ਬਾਰੇ ਕੀ ਕਹਿਣਗੇ ਰਾਹੁਲ ਗਾਂਧੀ ਦਾ ਉਸ ਬਾਰੇ ਕੀ ਕਹਿਣਾ ਜੇ ਇਹ ਸ਼ਾਂਤੀ ਦੇ ਪੰਥੀਕ ਹੈ ਜੀ ਠੀਕ ਓਕੇ ਨਮਨ ਮੈਂ ਸਭ ਤੋਂ ਪਹਿਲਾਂ ਤਾਂ ਬਾਪੂ ਜੀ ਹੋਰਾਂ ਨੂੰ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰੂ ਹਰਕਿਸ਼ਨ ਸਾਹਿਬ ਦੇ ਸਥਾਨ ਤੋਂ ਇਹ ਸਰੋਪਾ ਔਰ ਇਹ ਪ੍ਰਸ਼ਾਦ ਦੇਣਾ ਹੈ ਵੇ ਕਿ ਇਹ ਭਾਈ ਅੰਮ੍ਰਿਤਪਾਲ ਸਿੰਘ ਜੀ ਨੂੰ ਜਿਸ ਵਕਤ ਸੌ ਚੁਕਨੀ ਹੈ ਉਸ ਤੋਂ ਪਹਿਲੇ ਇਸ ਰੋਪਾ ਮਹਾਰਾਜ ਦੀ ਗੁਰੂ ਸਾਹਿਬ ਦੀ ਬਖਸ਼ਿਸ਼ ਉਹਨਾਂ ਦੇ ਗੱਲੇ ਜਰੂਰ ਪਾਣ ਇਹ ਅਸੀਂ ਅੱਜ ਪ੍ਰੋਗਰਾਮ ਕੀਤਾ ਸੋ ਮੈਂ ਕਾਲੂ ਸਾਹਿਬ ਸਾਰੀ ਕਮੇਟੀ ਕੋਲੋਂ ਸਤਿ ਸ੍ਰੀ ਅਕਾਲ